ਪਤਾ ਨਹੀਂ ਸ਼ਾਇਦ ਘਰ ਤੋਂ ਭੱਜ ਗਈ ਸੀ, ਇਹਦੇ ਪੇਰੈਂਟਸ ਦੀ ਡੈਥ ਆ। ਚੰਡੀਗੜ੍ਹ CWC ਨੇ ਸਾਨੂੰ ਲੈਟਰ ਪਾਈ ਸੀਗੀ ਕਿ ਬੱਚੀ ਪੰਜਾਬ ਦੀ ਹੈ ਤੇ ਇਹਨੂੰ ਪੰਜਾਬ ਟ੍ਰਾਂਸਫਰ ਕੀਤਾ ਜਾਵੇ। ਤੇ ਇਹਦੇ ਘਰ ਤੋਂ ਕਰਵਾਈ ਗਈ ਇਹਦੀ ਸੋਸ਼ਲ ਇਨਵੈਸਟੀਗੇਸ਼ਨ ਰਿਪੋਰਟ ਤੇ ਇਹਦੀ ਕੋਈ ਭੂਆ ਹੈਗੀ ਹੈ ਇੱਕ, ਉਹ ਇਹਨੂੰ ਰੱਖਣ ਨੂੰ ਤਿਆਰ ਨਹੀਂ ਹੋਈ ਕਿ ਮੈਂ ਨਹੀਂ ਰੱਖ ਸਕਦੀ।
SI Rajkumar ਸਾਹਿਬ।
ਬਲਜੀਤ ਕੌਰ।
ਬਲਜੀਤ ਕੌਰ ਕਾਂਸਟੇਬਲ। ਇਹ ਸਾਡੇ ਕੋਲੇ ਪਹੁੰਚੇ, ਜਲੰਧਰ ਤੋਂ ਲੈ ਕੇ ਆਏ ਨੇ ਬੱਚੀ ਨੂੰ। CWC child welfare committee ਦੇ ਆਰਡਰ ਹੈ ਇਹਨਾਂ ਕੋਲੇ। ਇਹ ਬੱਚੀ ਪਹਿਲਾਂ ਚੰਡੀਗੜ੍ਹ ਮਲੋਏ ਚਾਈਲਡ ਵੈਲਫੇਅਰ ਦਾ ਜਿਹੜੀ ਸੁਸਾਇਟੀ ਦਾ ਇੱਕ ਕੋਈ ਹੋਮ ਸੀ, ਉੱਥੇ ਰਹਿੰਦੀ ਸੀਗੀ। ਉਹਨਾਂ ਨੂੰ 2022 ਦੇ ਵਿੱਚ ਇਹ ਬੱਚੀ ਮਿਲੀ ਸੀ। 2022 ਦੇ ਵਿੱਚ ਜਿਵੇਂ ਜਾਣਕਾਰੀ ਫਾਈਲਾਂ ਦੇ ਵਿੱਚ ਜਿਹੜੀ ਲਿਖੀ ਹੈ ਰਿਕਾਰਡ 'ਚ, ਉਹ ਇਹ ਆ ਵੀ ਬੱਚੀ ਦੇ ਮੰਮੀ ਪਾਪਾ ਦੀ ਡੈਥ ਹੋ ਗਈ ਸੀ। ਮੰਮੀ ਦੀ ਡੈਥ, ਮੰਮੀ ਛੱਡ ਕੇ ਚਲੀ ਗਈ ਸੀਗੀ, ਪਾਪਾ ਦੀ ਡੈਥ ਹੋ ਗਈ ਸੀ। ਮੰਮੀ ਨੇ ਅੱਗੇ ਵਿਆਹ ਕਰਾ ਲਿਆ ਕਿਤੇ ਹੋਰ। ਤੇ ਪਾਪਾ ਦੀ ਡੈਥ ਤੋਂ ਬਾਅਦ ਇਹ ਬੱਚੀ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ ਤੇ ਇਹਦੇ ਮਾਸੀ ਮਾਸੜ ਲੈ ਗਏ। ਮਾਸੀ ਮਾਸੜ ਇਹ ਤੋਂ ਕੰਮ ਕਰਾਉਂਦੇ ਸੀ, ਕੁੱਟਮਾਰ ਕਰਦੇ ਸੀ, ਜ਼ਿਆਦਾ ਟੌਰਚਰ ਕਰਦੇ ਸੀ ਇਹਨੂੰ, ਤੇ ਇਹ ਘਰੋਂ ਭੱਜ ਗਈ। ਇਹਨੇ ਘਰ ਛੱਡ ਕੇ ਚੰਡੀਗੜ੍ਹ ਜਾ ਪਹੁੰਚੀ। ਕਿਵੇਂ ਪਹੁੰਚੀ ਚੰਡੀਗੜ੍ਹ, ਕਿੱਥੋਂ ਪਹੁੰਚੀ, ਉਹ ਰੱਬ ਹੀ ਜਾਣਦਾ। ਤੇਰੇ ਮੰਮੀ ਪਾਪਾ ਕਿੱਥੇ ਆ?
ਮੰਮੀ ਪਾਪਾ
ਹੈਂ? ਕਿੱਥੇ ਆ ਮੰਮੀ ਪਾਪਾ?
ਤਰਨਤਾਰਨ।
ਜਲੰਧਰ? ਚੰਡੀਗੜ੍ਹ? ਹਾਂ।
ਸਿਰਸਾ ਆ ਰਹਿੰਦੇ ਆ।
ਕਿੱਥੇ ਰਹਿੰਦੇ ਆ?
ਸਿਰਸਾ।
ਸਿਰਸੇ? ਉਹ ਕਿੱਥੇ ਆ ਸਿਰਸਾ? ਹਰਿਆਣੇ 'ਚ? ਕਿੱਥੇ? ਹਾਂ। ਮੰਮੀ ਹੈਗੇ ਤੇਰੇ?
ਮੰਮੀ ਨਹੀਂ ਆ।
ਪਾਪਾ? ਪਾਪਾ ਹੈਗੇ ਨੇ? ਕਿੱਥੇ ਨੇ ਪਾਪਾ?
ਪਾਪਾ ਉੱਥੇ ਰਹਿੰਦੇ ਆ ਤਰਨ ਤਾਰਨ।
ਤਰਨ ਤਾਰਨ? ਠੀਕ ਆ। ਕੀ ਕੰਮ ਕਰਦੇ ਨੇ ਪਾਪਾ?
ਪਾਪਾ ਕੰਮ ਨਹੀਂ ਕਰਦੇ।
ਕੰਮ ਨਹੀਂ ਕਰਦੇ। ਕੀ ਨਾਂ ਉਹਨਾਂ ਦਾ?
ਸਿੰਦਰ।
ਹੈਂ?
ਸਿੰਦਰ।
ਸ਼ਿੰਦਰ? ਤੇਰੇ ਪਾਪਾ ਦਾ ਨਾਂ ਸ਼ਿੰਦਰ ਆ? ਅੱਛਾ, ਤੂੰ ਸ਼ਿੰਦਰ ਦੀ ਕੁੜੀ ਆ ਓਏ। ਤੇਰਾ ਨਾਂ ਜੋਤੀ ਆ? ਠੀਕ ਆ ਜੋਤੀ। ਹੁਣ ਤੂੰ ਕਿੱਥੇ ਰਹਿੰਦੀ ਸੀ?
ਚੰਡੀਗੜ੍ਹ।
ਚੰਡੀਗੜ੍ਹ? ਚੰਡੀਗੜ੍ਹ ਕਿੱਥੇ, ਆਸ਼ਰਮ 'ਚ? ਕਿੱਥੋਂ ਮਿਲੀ ਜੀ ਬੱਚੀ ਇਹ, ਕਿਵੇਂ?
ਸਾਨੂੰ ਗਾਂਧੀ ਵਿੰਤਾ ਆਸ਼ਰਮ, ਕਪੂਰਥਲਾ ਚੌਂਕ 'ਚ।
ਕਪੂਰਥਲਾ ਚੌਂਕ 'ਚ ਗਾਂਧੀ?
ਜਲੰਧਰ ਗਾਂਧੀ ਵਿੰਤਾ ਆਸ਼ਰਮ ਹੈ।
ਅੱਛਾ ਜੀ।
ਉੱਥੇ ਕਪੂਰਥਲਾ ਚੌਂਕ 'ਚ ਚਿਲਡਰਨ ਹੋਮ ਹੈ ਘਰ, ਉੱਥੇ ਸੀ।
ਚਿਲਡਰਨ ਹੋਮ ਦੇ ਵਿੱਚ ਸੀ।
ਹਾਂਜੀ, ਸਾਡੀ ਡਿਊਟੀ ਲੱਗੀ ਜਲੰਧਰ ਸਿਟੀ ਕੋਲੋਂ ਜੀ। ਇਹਨਾਂ ਨੂੰ ਇੱਥੇ ਪਹੁੰਚਾਉਣ ਦੀ, ਕਿਉਂਕਿ ਇਹਨਾਂ ਨੂੰ ਥੋੜ੍ਹੀ ਟ੍ਰੀਟਮੈਂਟ ਦੀ ਲੋੜ ਹੈ।
ਠੀਕ ਹੈ ਜੀ।
ਯਾਨੀ ਕਿ ਉੱਥੋਂ ਉਸ ਤੋਂ ਬਾਅਦ ਜਦੋਂ ਇਹ ਠੀਕ ਹੋ ਜਾਂਦੇ ਆ, ਫਿਰ ਉੱਥੇ ਵਾਪਸ ਰੈਫਰ ਕਰ ਦੇਣਗੇ ਜਾਂ ਕੀ ਕਰਦਾ ਹੁੰਦਾ?
ਤੁਸੀਂ ਉੱਥੇ ਫਿਰ ਉਹਨਾਂ ਨਾਲ ਗੱਲ
ਜਿਹੜੇ ਠੀਕ ਨਹੀਂ ਦਿਮਾਗੀ, ਤਾਂ ਇਹਨੂੰ ਇੱਥੇ ਸ਼ਿਫਟ ਕਰ ਰਹੇ।
ਜੀ।
ਉੱਥੇ ਬੱਚੀ ਕਿੰਨੇ ਕੁ ਟਾਈਮ ਤੋਂ ਸੀ, ਪਤਾ ਕੁਛ?
ਨਹੀਂ।
ਕੁਛ ਨਹੀਂ ਦੱਸਿਆ ਉਹਨਾਂ ਨੇ ਤੁਹਾਨੂੰ?
ਕੁਛ ਨਹੀਂ ਦੱਸਿਆ। ਬਾਕੀ ਜਿੰਨਾ ਵੀ ਰਿਕਾਰਡ ਹੈ ਇਹਦਾ ਸਾਰਾ ਟ੍ਰੀਟਮੈਂਟ ਦਾ, ਡਾਕਟਰੀ ਰਿਕਾਰਡ, ਉਹ ਸਾਰਾ ਨਾਲ ਹੈ।
ਉਹਨਾਂ ਨਾਲ ਗੱਲ ਹੋਈ ਸੀਗੀ ਬਾਈ ਜੀ, ਇਹਨਾਂ ਕੋਲ ਨੰਬਰ ਸੀਗਾ, ਮੈਂ ਗੱਲ ਕੀਤੀ ਸੀਗੀ। ਕਹਿੰਦੇ ਸਾਡੇ ਕੋਲ 2-3 ਦਿਨਾਂ ਤੋਂ ਹੀ ਬੱਚੀ ਸੀਗੀ ਆਈ, ਤੇ ਕਹਿੰਦੇ ਸੀ ਜੇ ਕੋਈ ਗੱਲ ਕਰਨ ਦੀ ਲੋੜ ਪਈ ਮੈਂ ਗੱਲ ਕਰਵਾਉਂਗਾ।
ਠੀਕ ਆ। 2-3 ਦਿਨ ਪਹਿਲਾਂ ਕਿੱਥੋਂ ਆਈ ਸੀ ਬੱਚੀ?
ਚੰਡੀਗੜ੍ਹ ਤੋਂ ਬਾਈ ਜੀ।
ਉਹ ਵੀ ਇਦਾਂ ਹੀ ਆਸ਼ਰਮ ਤੋਂ ਰੈਫਰ ਹੋ ਕੇ ਆਈ ਸੀ?
ਹਾਂਜੀ, ਇਹਦੇ ਜਿਹੜੀ ਇਹਦੀ ਹਿਸਟਰੀ ਇਹਦੇ 'ਚ ਲਿਖੀ ਹੋਈ ਆ, ਉਹਦੇ 'ਚ ਹੈਗਾ ਵਾ ਵੀ ਇਹਦੇ ਡੈਡੀ ਦੀ ਡੈਥ ਹੋਈ ਹੋਈ ਆ ਤੇ ਮਦਰ ਸੀਗੀ, ਉਹ ਮਦਰ ਭੱਜ ਕੇ ਕਿਸੇ ਨਾਲ ਹੋਰ ਨਾਲ ਵਿਆਹ ਕਰਾ ਲਿਆ। ਤੇ ਜਿਹੜੀ ਇਹ ਸੀਗੀ, ਇਹ ਮਾਸੀ ਮਾਸੜ ਕੋਲ ਰਹਿੰਦੀ ਸੀ ਤੇ ਮਾਸੀ ਇਹ ਤੋਂ ਬਹੁਤ ਕੰਮ ਕਰਾਉਂਦੀ ਸੀ ਘਰੇ ਤੇ ਕੁੱਟਮਾਰ ਵੀ ਕਰਦੀ ਸੀਗੀ, ਉਹਦੇ ਕਰਕੇ ਇਹ ਘਰੋਂ ਭੱਜ ਗਈ ਤੇ ਇਹ ਚੰਡੀਗੜ੍ਹ ਚਲੇ ਗਈ। ਉੱਥੇ ਆਟੋ ਡਰਾਈਵਰ ਨੇ ਅੱਗੇ ਦੱਸਿਆ, ਉੱਥੇ ਫਿਰ ਸੈਕਟਰ 15 ਦੇ ਵਿੱਚ ਰੱਖਿਆ ਗਿਆ ਇਹਨੂੰ ਆਰਡਰ ਹੋ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲੇ ਅਰਸ਼ਵੀਰ ਜੋਤੀ ਨਾਂ ਦੀ ਇਹ ਬੱਚੀ ਆਈ ਹੈ, ਜਿਹਦੀ ਉਮਰ 15 ਤੋਂ 16 ਸਾਲ ਦੀ ਹੈ। ਇਹ ਬੱਚੀ ਨੂੰ ਸਾਡੇ ਕੋਲੇ ਵੀਰ ਜੀ ਹੁਣੀ ਲੈ ਕੇ ਆਏ। ਵੀਰ ਜੀ, ਤੁਹਾਡਾ ਕੀ ਨਾਂ?
ਰਾਜ ਕੁਮਾਰ।
ਰਾਜਕੁਮਾਰ, ASI ਰਾਜਕੁਮਾਰ ਸਾਹਿਬ।
ਬਲਜੀਤ ਕੌਰ।
ਬਲਜੀਤ ਕੌਰ ਕਾਂਸਟੇਬਲ। ਇਹ ਸਾਡੇ ਕੋਲੇ ਪਹੁੰਚੇ, ਜਲੰਧਰ ਤੋਂ ਲੈ ਕੇ ਆਏ ਨੇ ਬੱਚੀ ਨੂੰ। CWC child welfare committee ਦੇ ਆਰਡਰ ਹੈ ਇਹਨਾਂ ਕੋਲੇ। ਇਹ ਬੱਚੀ ਪਹਿਲਾਂ ਚੰਡੀਗੜ੍ਹ ਮਲੋਏ ਚਾਈਲਡ ਵੈਲਫੇਅਰ ਦਾ ਜਿਹੜੀ ਸੁਸਾਇਟੀ ਦਾ ਇੱਕ ਕੋਈ ਹੋਮ ਸੀ, ਉੱਥੇ ਰਹਿੰਦੀ ਸੀਗੀ। ਉਹਨਾਂ ਨੂੰ 2022 ਦੇ ਵਿੱਚ ਇਹ ਬੱਚੀ ਮਿਲੀ ਸੀ। 2022 ਦੇ ਵਿੱਚ ਜਿਵੇਂ ਜਾਣਕਾਰੀ ਫਾਈਲਾਂ ਦੇ ਵਿੱਚ ਜਿਹੜੀ ਲਿਖੀ ਹੈ ਰਿਕਾਰਡ 'ਚ, ਉਹ ਇਹ ਆ ਵੀ ਬੱਚੀ ਦੇ ਮੰਮੀ ਪਾਪਾ ਦੀ ਡੈਥ ਹੋ ਗਈ ਸੀ। ਮੰਮੀ ਦੀ ਡੈਥ, ਮੰਮੀ ਛੱਡ ਕੇ ਚਲੀ ਗਈ ਸੀਗੀ, ਪਾਪਾ ਦੀ ਡੈਥ ਹੋ ਗਈ ਸੀ। ਮੰਮੀ ਨੇ ਅੱਗੇ ਵਿਆਹ ਕਰਾ ਲਿਆ ਕਿਤੇ ਹੋਰ। ਤੇ ਪਾਪਾ ਦੀ ਡੈਥ ਤੋਂ ਬਾਅਦ ਇਹ ਬੱਚੀ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ ਤੇ ਇਹਦੇ ਮਾਸੀ ਮਾਸੜ ਲੈ ਗਏ। ਮਾਸੀ ਮਾਸੜ ਇਹ ਤੋਂ ਕੰਮ ਕਰਾਉਂਦੇ ਸੀ, ਕੁੱਟਮਾਰ ਕਰਦੇ ਸੀ, ਜ਼ਿਆਦਾ ਟੌਰਚਰ ਕਰਦੇ ਸੀ ਇਹਨੂੰ, ਤੇ ਇਹ ਘਰੋਂ ਭੱਜ ਗਈ। ਇਹਨੇ ਘਰ ਛੱਡ ਕੇ ਚੰਡੀਗੜ੍ਹ ਜਾ ਪਹੁੰਚੀ। ਕਿਵੇਂ ਪਹੁੰਚੀ ਚੰਡੀਗੜ੍ਹ, ਕਿੱਥੋਂ ਪਹੁੰਚੀ, ਉਹ ਰੱਬ ਹੀ ਜਾਣਦਾ। ਤਾਂ 2022 ਦੇ ਵਿੱਚ ਫਿਰ ਉੱਥੇ ਚਿਲਡਰਨ ਹੋਮ ਦੇ ਵਿੱਚ ਕਿਸੇ ਡਰਾਈਵਰ ਵੀਰ ਨੇ, ਆਟੋ ਵਾਲੇ ਨੇ ਇਹਦੀ ਹਾਲਤ ਨੂੰ ਦੇਖ ਕੇ, ਛੋਟੀ ਜਿਹੀ ਬੱਚੀ ਦੀ ਨੂੰ, ਤੇ ਚਿਲਡਰਨ ਹੋਮ ਦੇ ਵਿੱਚ ਉੱਥੇ ਪਹੁੰਚਦਾ ਕੀਤਾ ਇਹਨੂੰ। ਤਾਂ ਫਿਰ 2022 ਲੈ ਕੇ 2023, ਫਿਰ 2024, ਇਹ 2 ਸਾਲ ਬੱਚੀ ਹੈ ਜਿਹੜੀ ਇਹ ਆਸ਼ਰਮ ਦੇ ਵਿੱਚ ਰਹਿੰਦੀ ਹੈ। ਦੱਸਦੇ ਆ ਉੱਥੇ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਆਸ਼ਰਮ ਵਾਲਿਆਂ ਨੇ ਇਹਨੂੰ ਘਰੇ ਭੇਜਣ ਦੀ, ਇਹਦੇ ਮਾਸੀ ਮਾਸੜ ਨਾਲ ਗੱਲ ਕਰਨ ਦੀ, ਪਰ ਉਹਨਾਂ ਨੇ ਕਿਸੇ ਨੇ ਫਿਰ ਰਿਸਪੌਂਸ ਨਹੀਂ ਦਿੱਤਾ ਤੇ ਇਹ ਬੱਚੀ ਆਸ਼ਰਮ ਦੇ ਵਿੱਚ ਹੀ ਫਿਰ 2 ਸਾਲ ਰਹੀ। ਉਸ ਤੋਂ ਬਾਅਦ ਅਰਸ਼ਵੀਰ ਜੋਤੀ ਉੱਥੋਂ ਸ਼ਿਫਟ ਹੋ ਕੇ ਚੰਡੀਗੜ੍ਹੋਂ ਜਲੰਧਰ ਪਹੁੰਚਦੀ ਆ। ਜਲੰਧਰ ਵਾਲੇ ਆਸ਼ਰਮ ਦਾ ਕੀ ਨਾਮ ਆ?
ਗਾਂਧੀ ਵਨੀਤਾ ਆਸ਼ਰਮ।
ਗਾਂਧੀ ਵਨੀਤਾ ਆਸ਼ਰਮ ਆ, ਤੇ ਉੱਥੇ ਪਹੁੰਚ ਜਾਂਦੀ ਹੈ ਬੱਚੀ। ਤੇ ਉੱਥੇ ਗਾਂਧੀ ਵਨੀਤਾ ਦੇ ਵਿੱਚ ਆ ਕੇ ਬੱਚੀ ਥੋੜੇ ਦਿਨ ਹੀ ਰਹਿੰਦੀ ਆ, ਤਾਂ ਮੈਂਟਲੀ ਅਪਸੈਟ ਹੋਣ ਕਰਕੇ ਉਹਨਾਂ ਨੇ ਵੀ ਬੱਚੀ ਨੂੰ ਰੱਖਣ ਤੋਂ ਇਨਕਾਰੀ ਕਰਤੀ, ਕਿਉਂਕਿ ਉਹਨਾਂ ਕੋਲ ਜਿਹੜੇ ਬੱਚੇ ਆ, ਉਹ ਜਿਹੜੇ ਸਹੀ ਦਿਮਾਗ ਦੇ ਬੱਚੇ ਆ, ਉਹਨਾਂ ਦੀ ਕੇਅਰ ਹੁੰਦੀ ਆ। ਜਿਹੜੇ ਥੋੜੇ ਦਿਮਾਗੀ ਠੀਕ ਨਹੀਂ ਹੈਗੇ ਬੱਚੇ, ਉਹਨਾਂ ਦੀ ਕੇਅਰ ਉੱਥੇ ਨਹੀਂ ਕਰ ਸਕਦੇ। ਤਾਂ ਉੱਥੋਂ ਫਿਰ ਉਹਨਾਂ ਨੇ CWC ਨੇ, ਚਾਈਲਡ ਵੈਲਫੇਅਰ ਕਮੇਟੀ ਨੇ ਜਲੰਧਰ ਤੋਂ ਆਰਡਰ Manukhta di sewa ਸੁਪਨਿਆਂ ਦੇ ਘਰ ਦੇ ਕਰਤੇ ਆ। ਤੇ ਅੱਜ ਇਹ ਵੀਰ ਜੀ ਹੁਣੀ, ਭੈਣ ਜੀ ਹੁਣੀ ਲੈ ਕੇ ਸਾਡੀ ਛੋਟੀ ਜੀ ਧੀ ਨੂੰ, ਜੋਤੀ ਨੂੰ ਇੱਥੇ, ਅਰਸ਼ਵੀਰ ਕੌਰ ਜੋਤੀ ਨੂੰ ਲੈ ਕੇ ਪਹੁੰਚੇ ਆ ਇੱਥੇ। ਅਰਸ਼ਵੀਰ ਦੀ ਜ਼ਿੰਦਗੀ ਦੇ ਵਿੱਚ ਕਿੱਦਾਂ ਦੇ ਹਾਲਾਤ ਰਹੇ ਹੋਣਗੇ, ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ। ਜਦੋਂ ਬਾਪ ਸਿਰ ਤੋਂ ਚਲਾ ਗਿਆ ਤੇ ਮਾਂ ਨੇ ਆਪਣਾ ਜੀਵਨ ਅੱਗੇ ਵਧਾ ਲਿਆ, ਮਾਂ ਵੀ ਛੱਡ ਕੇ ਚਲੇ ਗਈ, ਤੇ ਫਿਰ ਮਾਮੇ, ਮਾਸੀਆਂ, ਚਾਚੇ, ਤਾਏ, ਭੂਆ, ਇਹ ਅੱਜ ਕੱਲ੍ਹ ਦੇ ਸਮੇਂ 'ਚ ਆਪਾਂ ਦੇਖਦੇ ਹੀ ਹਾਂ ਕੀ ਮਾਇਨੇ ਰੱਖਦੇ ਆ ਤੇ ਕੀ ਜ਼ਿੰਮੇਵਾਰੀ ਨਿਭਾਉਂਦੇ ਆ। ਤੇ ਉਹੀ ਤਕਲੀਫ ਹੈ ਜਿਹੜੀ ਜੋਤੀ ਨੇ ਵੀ ਵਿਚਾਰੀ ਨੇ ਕੱਟੀ। ਜੋਤੀ ਨੂੰ ਜਦੋਂ ਕਪੂਰਥਲਾ ਚੌਂਕ ਤੋਂ ਅੱਜ ਬਾਈ ਜੀ ਹੁਣੀ ਲੈ ਕੇ ਪਹੁੰਚੇ ਆ ਸਾਡੇ ਕੋਲੇ ਸੁਪਨਿਆਂ ਦੇ ਘਰ ਦੇ ਵਿੱਚ, ਬਾਈ ਜੀ ਹੁਣੀ ਦੱਸਦੇ ਆ ਵੀ ਉੱਥੇ ਇਸ ਕਰਕੇ ਨਹੀਂ ਸੀ ਕੇਅਰ ਕੀਤੀ ਜਾ ਸਕਦੀ, ਰੱਖਿਆ ਜਾ ਸਕਦਾ ਵੀ ਇਹ ਠੀਕ ਨਾ ਹੋਣ ਕਰਕੇ ਦਿਮਾਗੀ ਵੀ ਉਹ ਸੰਭਾਲ ਨਹੀਂ ਸਕਦੇ ਸੀ। ਪਰ ਪਿੱਛੇ ਚੰਡੀਗੜ੍ਹ ਆਸ਼ਰਮ ਦੇ ਵਿੱਚ ਰਹੀ ਬੱਚੀ, ਚੰਡੀਗੜ੍ਹ 2 ਸਾਲ ਰਹੀ, ਉੱਥੋਂ ਇੱਥੇ ਕਾਹਤੋਂ ਸ਼ਿਫਟ ਹੋ ਕੇ ਆਈ ਹੈ ਬੱਚੀ, ਇਹਦੇ ਪਿੱਛੇ ਨਹੀਂ ਕੋਈ ਲਿਖੀ ਗੱਲ ਇਹਨਾਂ ਨੇ, ਹਨਾ?
ਹਾਂਜੀ ਬਾਈ।
ਜੋਤੀ Manukhta di sewa ਸੰਬੰਧੀ ਉਪਰੋਕਤ ਅਰਸ਼ਵੀਰ ਜੋਤੀ CWC Tarn Taran ਦੇ ਆਰਡਰ ਨਾਲ ਆਪ ਜੀ ਦੀ ਸੰਸਥਾ ਵਿਖੇ ਭੇਜਿਆ ਜਾ ਰਿਹਾ ਹੈ। ਇਸ ਲੜਕੀ ਨੂੰ ਥੋੜੀ ਦਿਮਾਗ ਤੋਂ ਪਰੇਸ਼ਾਨ ਹੋਣ ਕਾਰਨ ਆਪ ਇਸ ਸੰਸਥਾ ਵਿਖੇ ਇਸ ਦੀਆਂ ਮੈਡੀਕਲ ਰਿਪੋਰਟਾਂ ਦੇ ਨਾਲ ਆਪ ਜੀ ਕੋਲ ਭੇਜਿਆ। ਇਹ ਉਹਨਾਂ ਦੇ ਵੱਲੋਂ ਜਿਹੜਾ ਸਾਨੂੰ ਆਰਡਰ ਭੇਜਿਆ ਗਿਆ ਚਾਈਲਡ ਵੈਲਫੇਅਰ ਕਮੇਟੀ ਵੱਲੋਂ, ਉਹ ਆਰਡਰ ਆ। ਪਰ ਜਦੋਂ ਮਲੋਏ ਆਸ਼ਰਮ ਤੋਂ ਬੱਚੀ ਆਈ ਆ ਚੰਡੀਗੜ੍ਹ ਤੋਂ ਇੱਥੇ, ਉਹ ਉੱਥੋਂ ਇੱਥੇ ਆਉਣ ਦਾ ਕੀ ਕਾਰਨ ਰਿਹਾ ਜਲੰਧਰ, ਹਨਾ?
ਹਾਂਜੀ, ਉਹ ਵਾਲਾ ਨਹੀਂ ਹੈਗਾ ਆਪਾਂ ਨੂੰ ਕੋਲ ਭੇਜਿਆ। ਹਾਂ, ਉਹ ਕਾਰਨ ਨਹੀਂ ਪਤਾ ਵੀ ਉਹਨਾਂ ਨੇ ਕਾਹਤੋਂ ਗਰਲਸ 'ਚ।
ਚੰਡੀਗੜ੍ਹ ਦਾ ਨੰਬਰ ਹੈਗਾ ਆਪਣੇ ਕੋਲ?
ਨਹੀਂ ਬਾਈ ਜੀ, ਇਹਦੇ ਵਿੱਚ ਹੋਊਗਾ, ਉਹ ਦੇਖਦੇ ਆ।
ਇਹਦੇ ਵਿੱਚ ਹੋਊਗਾ ਨਾ? ਹਾਂ, ਉਹ ਦੇਖ ਤਾਂ ਨੰਬਰ, ਮੇਰੇ ਨਾਲ ਗੱਲ ਕਰਾਓ ਉਹਨਾਂ ਦੀ।
ਠੀਕ ਹੈ।
ਜੋਤੀ, ਤੈਨੂੰ ਗੁੱਸਾ ਬੜਾ ਆਉਂਦਾ? ਤੈਨੂੰ ਗੁੱਸਾ ਆਉਂਦਾ? ਕਾਹ ਤੋਂ ਆਉਂਦਾ ਗੁੱਸਾ ਤੈਨੂੰ? ਮੰਮੀ ਪਾਪਾ ਦੀ ਯਾਦ ਆਉਂਦੀ ਹੈ? ਮੰਮੀ ਨੂੰ ਜ਼ਿਆਦਾ ਯਾਦ ਕਰਦੀ ਹੈ ਜਾਂ ਪਾਪਾ ਨੂੰ ਯਾਦ ਕਰਦੀ ਹੈ?
ਪਾਪਾ।
ਪਾਪਾ ਨੂੰ ਯਾਦ ਕਰਦੀ ਹੈ ਜ਼ਿਆਦਾ, ਮੰਮੀ ਨੂੰ ਯਾਦ ਨਹੀਂ ਕਰਦੀ? ਮੰਮੀ ਬੁਰੀ ਸੀਗੀ? ਪਾਪਾ ਬੁਰੇ ਸੀਗੇ? ਪਾਪਾ ਚੰਗੇ ਸੀ? ਭੂਆ ਤੇਰੀ, ਭੂਆ ਹੈਗੀ ਸੀ ਕੋਈ ਤੇਰੀ? ਪਾਪਾ ਦੀ ਭੈਣ ਸੀਗੀ, ਉਹਦੀ ਨਹੀਂ ਯਾਦ ਆਉਂਦੀ? ਮਾਸੀ, ਮਾਸੀ, ਮੰਮੀ ਦੀ ਭੈਣ?
ਤੇ ਮਾਮੇ ਦਾ, ਮਾਮੇ ਦੀ ਵੀ ਨਹੀਂ ਯਾਦ ਆਉਂਦੀ? ਵੀਰਾ ਤੇਰਾ, ਵੱਡਾ ਵੀਰਾ, ਛੋਟਾ ਵੀਰਾ, ਕੋਈ ਨਹੀਂ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ ਜੀ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ Manukhta di sewa ਤੋਂ।
ਹਾਂਜੀ।
ਹਾਂਜੀ ਭੈਣ ਜੀ, ਨਾ ਇੱਕ ਸਾਡੇ ਕੋਲ ਬੱਚੀ ਆਈ ਹੈ ਜੀ ਅੱਜ।
ਹਾਂਜੀ।
ਅਰਸ਼ਵੀਰ ਕੌਰ ਜੀ, ਜੋਤੀ।
ਹਾਂਜੀ ਹਾਂਜੀ।
ਇਹਨਾਂ ਦੀ ਕੀ ਹਿਸਟਰੀ ਹੈ ਜੀ, ਕੀ ਗੱਲਬਾਤ ਹੈ ਜੀ, ਇਹਨਾਂ ਦਾ ਥੋੜਾ ਜਾਣਕਾਰੀ ਦਿਓਗੇ ਸਾਨੂੰ?
ਹਾਂਜੀ ਭਾਜੀ, ਮੈਂ ਨਾ ਤਰਨਤਾਰਨ ਤੋਂ ਚਾਈਲਡ ਵੈਲਫੇਅਰ ਕਮੇਟੀ ਚੇਅਰਪਰਸਨ ਆ ਤੇ ਇਹ ਬੱਚੀ ਚੰਡੀਗੜ੍ਹ ਚਾਈਲਡ ਵੈਲਫੇਅਰ ਕਮੇਟੀ ਦੇ ਕੋਲ ਮਿਲੀ ਸੀ ਉੱਥੇ। ਪਤਾ ਨਹੀਂ ਸ਼ਾਇਦ ਘਰ ਤੋਂ ਭੱਜ ਗਈ ਸੀ, ਇਹਦੇ ਪੇਰੈਂਟਸ ਦੀ ਡੈਥ ਹੋ ਚੁੱਕੀ ਆ। ਚੰਡੀਗੜ੍ਹ CWC ਨੇ ਸਾਨੂੰ ਲੈਟਰ ਪਾਈ ਸੀਗੀ ਕਿ ਬੱਚੀ ਪੰਜਾਬ ਦੀ ਹੈ ਤੇ ਇਹਨੂੰ ਪੰਜਾਬ ਟ੍ਰਾਂਸਫਰ ਕੀਤਾ ਜਾਵੇ ਤੇ ਇਹਦੇ ਘਰ ਤੋਂ ਕਰਵਾਈ ਗਈ ਇਹਦੀ ਸੋਸ਼ਲ ਇਨਵੈਸਟੀਗੇਸ਼ਨ ਰਿਪੋਰਟ ਤੇ ਇਹਦੀ ਕੋਈ ਭੂਆ ਹੈਗੀ ਹੈ ਇੱਕ, ਉਹ ਇਹਨੂੰ ਰੱਖਣ ਨੂੰ ਤਿਆਰ ਨਹੀਂ ਹੋਈ ਕਿ ਮੈਂ ਨਹੀਂ ਰੱਖ ਸਕਦੀ ਇਹਨੂੰ। ਤੇ ਫਿਰ ਬੱਚਾ ਅਸੀਂ CCI ਚ ਭੇਜਣਾ ਸੀ, ਅਸੀਂ ਜਲੰਧਰ ਦੇ ਆਰਡਰ ਕੀਤੇ। ਜਦੋਂ ਚੰਡੀਗੜ੍ਹ CWC ਨੇ ਇਹਦੀ ਫਾਈਲ ਭੇਜੀ ਨਾ ਜਲੰਧਰ, ਉਹਦੇ ਚ ਪਤਾ ਲੱਗਾ ਕਿ ਬੱਚੀ ਐਮ ਆ ਰਿਹਾ ਇਹਦੇ ਵਿੱਚ ਨਾ, IQ test ਹੋਇਆ, 45 IQ ਇਹਦਾ, ਕਿ ਮੈਂਟਲੀ ਰਿਟਾਰਡਡ ਆ। ਮੈਂਟਲੀ ਰਿਟਾਰਡਡ ਦੇ ਸਾਡੇ ਕੋਲ ਨਾ ਦੋ ਹੀ ਹੋਮ ਨੇ ਪੰਜਾਬ 'ਚ ਸਰਕਾਰੀ ਜਿਹੜੇ ਆ, ਕਪੂਰਥਲਾ ਤੇ ਅੰਮ੍ਰਿਤਸਰ। ਕਪੂਰਥਲਾ ਦੀਆਂ 50 ਸੀਟਾਂ ਤੋਂ ਉਹਨਾਂ ਕੋਲ 51 ਬੱਚੇ ਆ ਤੇ ਅੰਮ੍ਰਿਤਸਰ ਵੀ ਸੀਟ ਨਹੀਂ ਹੈਗੀ। ਫਿਰ DCPO Tarn Taran ਨੇ ਗੱਲ ਕੀਤੀ ਸੀ DCPO Ludhiana ਨਾਲ ਤੇ ਉਹਨਾਂ ਨੇ ਕਿਹਾ ਸੀਗਾ ਕਿ Manukhta di sewa ਦੇ ਆਰਡਰ ਕਰ ਦਿਓ ਇਹਦੇ। ਫਿਰ ਅਸੀਂ DCPO ਦੇ ਕਹਿਣ ਤੇ ਆਰਡਰ ਕੀਤੇ ਸੀ ਤੁਹਾਡੇ ਕੋਲ ਭੇਜਣ ਦੇ ਨੂੰ।
ਜੀ ਨਹੀਂ, ਇਹ ਤਾਂ ਗੱਲ ਮੈਂ ਸਹਿਮਤ ਹੋ ਗਿਆ ਭੈਣ ਜੀ, ਪਰ ਜਿਹੜੀ ਹਿਸਟਰੀ ਹੈ ਇਹਦੀ, ਬੱਚੀ ਮੰਨ ਲਓ ਛਿਛਰੋਵਾਲ ਦੀ ਦੱਸਦੇ ਤਰਨ ਤਾਰਨ ਦੀ ਹੈ ਨਾ, ਚੰਡੀਗੜ੍ਹ 2 ਸਾਲ ਰਹਿ ਕੇ ਆਈ ਹੈ ਉੱਥੇ ਆਸ਼ਰਮ 'ਚ। ਚੰਡੀਗੜ੍ਹ ਵਾਲੇ ਆਸ਼ਰਮ 'ਚੋਂ ਕਾਹਤੋਂ ਸ਼ਿਫਟ ਕੀਤੀ ਗਈ ਇੱਥੇ?
ਉਹ ਕਿਉਂਕਿ ਇਹਨੇ ਜਦੋਂ ਦੱਸਿਆ ਨਾ ਛਿਛਰੇਵਾਲ ਪਿੰਡ ਮੇਰਾ ਤੇ ਬੱਚੀ ਪੰਜਾਬ ਦੀ ਆਈ ਤੇ ਚੰਡੀਗੜ੍ਹ ਪ੍ਰਸ਼ਾਸਨ ਕਹਿੰਦਾ ਨਾ ਕਿ ਬੱਚਾ ਪੰਜਾਬ ਦਾ ਪੰਜਾਬ ਸਟੇਟ 'ਚ ਜਾਵੇ, ਇਹ ਰੀਜ਼ਨ ਉਹਨਾਂ ਦਾ।
ਓਕੇ, ਉਹਨਾਂ ਨੇ ਫਿਰ ਤਾਂ ਇਹਨੂੰ ਇੱਥੇ ਭੇਜਤਾ ਆਪਣੇ।
ਹਾਂ, ਕਿਉਂਕਿ ਇਹ ਚੰਡੀਗੜ੍ਹ ਉਹ ਆਪਣਾ ਯੂਟੀ ਲਾ ਲੈਂਦੇ ਆ ਨਾ ਵੀ ਫਿਰ ਜੇ ਬੱਚਾ ਪੰਜਾਬ ਦਾ ਤੇ ਪੰਜਾਬ ਸਟੇਟ 'ਚ ਹੀ ਰਵੇ, ਇਸ ਕਰਕੇ ਉਹਨਾਂ ਨੇ ਕਿਹਾ ਵੀ ਇਹਨੂੰ ਸ਼ਿਫਟ ਕਰੋ ਪੰਜਾਬ ਚੰਡੀਗੜ੍ਹ ਤੋਂ।
ਠੀਕ ਹੈ, ਠੀਕ ਹੈ। ਡਰਨਾ ਨਹੀਂ ਗੱਟੂ, ਠੀਕ ਹੈ? ਮੈਂ ਤੇਰਾ ਕੀ ਲੱਗਦਾ ਪਤਾ? ਪਾਪਾ ਹੈ ਨਾ, ਪਾਪਾ ਲੱਗਦਾ ਮੈਂ ਵੀ ਤੇਰਾ। ਤੈਨੂੰ ਇੱਥੇ ਸਾਰੇ ਹੋਰ ਵੀ ਬੱਚੇ ਮਿਲਣਗੇ ਖੇਡਣ ਨੂੰ, ਤੇਰਾ ਬਹੁਤ ਜੀ ਲੱਗਿਆ ਕਰੂ ਇੱਥੇ। ਅੱਛਾ, ਤੇ ਜਿੱਦਾਂ ਹੁਣ ਪਤਾ ਕਰਨ ਤੇ ਸਾਰਾ ਪਤਾ ਲੱਗਿਆ ਵਾ ਜਿਹੜਾ ਵੀ ਇਹ ਬੱਚੀ ਨੂੰ ਚੰਡੀਗੜ੍ਹੋਂ ਇਸ ਕਰਕੇ ਉਹਨਾਂ ਨੇ ਰੈਫਰ ਕਰਤਾ ਸੀਗਾ ਜਲੰਧਰ ਵੀ ਇਹਨੇ ਬੱਚੀ ਨੇ ਜਦੋਂ ਐਡਰੈਸ ਦੱਸਿਆ 2 ਸਾਲਾਂ ਬਾਅਦ ਹੌਲੀ ਹੌਲੀ ਇਹ ਬੋਲਣ ਲੱਗੀ, ਇਹਦਾ ਦਿਮਾਗ ਥੋੜਾ ਦਵਾਈ ਚੱਲੀ ਠੀਕ ਹੋਇਆ, ਤਾਂ ਇਹਨੇ ਛਿਛਰੋਵਾਲ ਪਿੰਡ ਦੱਸਿਆ, ਤਰਨਤਾਰਨ ਜ਼ਿਲ੍ਹਾ ਦੱਸਿਆ ਆਪਣਾ, ਹਨਾ? ਆਪਣੇ ਪਿਤਾ ਜੀ ਦਾ ਨਾਮ ਛਿੰਦਰ ਦੱਸਿਆ ਨਾ?
ਹਾਂਜੀ।
ਤੇ ਫਿਰ ਇਹਨੇ ਜਦੋਂ ਇਹ ਐਡਰੈਸ ਦੱਸਿਆ ਤਾਂ ਚੰਡੀਗੜ੍ਹ ਵਾਲਿਆਂ ਨੇ ਫਿਰ, ਯੂਟੀ ਸੀ ਉਹ, ਮੰਨ ਲਓ ਰਾਜਧਾਨੀ ਸੀਗੀ, ਤੇ ਫਿਰ ਉਹਨਾਂ ਨੇ ਇਹਨੂੰ ਪੰਜਾਬ ਸ਼ਿਫਟ ਕਰਤਾ ਚਾਈਲਡ ਹੋਮ ਦੇ ਵਿੱਚ ਜਲੰਧਰ। ਹੁਣ ਜਲੰਧਰ ਵਾਲਿਆਂ ਨੇ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਛਿਛਰੋਵਾਲ ਪਿੰਡ ਜਿਹੜਾ ਇਹਨੇ ਬੱਚੀ ਨੇ ਐਡਰੈਸ ਦੱਸਿਆ ਸੀ, ਉੱਥੇ ਕਿਸੇ ਨੇ ਰਿਸਪੌਂਸ ਨਹੀਂ ਦਿੱਤਾ, ਕੋਈ ਵੀ ਇਹਨੂੰ ਰੱਖਣ ਨੂੰ ਐਗਰੀ ਨਹੀਂ ਹੋਇਆ, ਕਿਸੇ ਨੇ ਵੀ ਮੂਹਰੇ ਹੱਥ ਨਹੀਂ ਵਧਾਇਆ ਅੱਗੇ। ਫਿਰ ਜਿੱਥੇ ਚੰਡੀਗੜ੍ਹ ਤੋਂ ਜਲੰਧਰ ਆਈ ਸੀ ਬੱਚੀ ਹੋਮ ਦੇ ਵਿੱਚ, ਉਸ ਹੋਮ ਦੇ ਵਿੱਚ ਸਿਰਫ ਏਬਲ ਬੱਚੇ ਆ, ਜਿਹੜੇ ਦਿਮਾਗੀ ਤੌਰ ਤੇ ਠੀਕ ਆ ਬੱਚੇ, ਉਹਨਾਂ ਨੂੰ ਸੰਭਾਲਿਆ ਜਾਂਦਾ। ਜਿਹੜੇ ਦਿਮਾਗੀ ਤੌਰ ਤੇ ਡਿਸੇਬਲ ਬੱਚੇ, ਇਹਨਾਂ ਦੀ ਦਿਮਾਗ ਦੀ ਦਵਾਈ ਚੱਲਦੀ ਆ, ਉਹਨਾਂ ਦੀ ਕੇਅਰ ਨਹੀਂ ਕੀਤੀ ਜਾਂਦੀ। ਫਿਰ ਉੱਥੋਂ ਸਾਡੇ ਲੁਧਿਆਣੇ ਤੋਂ ਜਿਹੜੇ ਵੈਲਫੇਅਰ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਨੇ Manukhta di sewa ਦਾ ਇਹਨਾਂ ਨੂੰ ਜਿਹੜਾ ਹੈਗਾ ਭੇਜਤਾ ਇੱਥੇ ਚਲਾਨ ਕੱਟ ਕੇ ਵੀ ਉੱਥੇ ਬੱਚੀ ਨੂੰ ਧਿਆਨ ਰੱਖਿਆ ਜਾਵੇ। ਹੁਣ ਇਹ ਬੱਚੀ ਅਰਸ਼ਵੀਰ ਕੌਰ ਜੋਤੀ ਸੁਪਨਿਆਂ ਦੇ ਘਰ ਪਹੁੰਚੀ ਆ। ਸਾਡੀ ਹੱਥ ਜੋੜ ਕੇ ਬੇਨਤੀ ਵੀ ਆ ਇਹਦੇ ਰਿਸ਼ਤੇਦਾਰਾਂ ਨੂੰ, ਇਹਦੇ ਭੈਣ ਭਰਾਵਾਂ ਨੂੰ, ਇਹਦਾ ਕੋਈ ਮਾਮਾ, ਮਾਸੀ, ਚਾਚਾ, ਤਾਇਆ, ਹਨਾ, ਕੋਈ ਵੀ ਰਿਸ਼ਤੇਦਾਰ ਹੈ ਵੀ ਮਿਲ ਕੇ ਜਾਵੋ ਆ ਕੇ, ਹਨਾ। ਧੀਆਂ ਵਾਂ, ਠੀਕ ਆ, ਕੋਈ ਵਕਤ ਦੀ ਮਾਰ ਪਈ ਆ, ਸਾਡੀਆਂ ਧੀਆਂ ਸਾਂਝੀਆਂ ਹੁੰਦੀਆਂ ਤੇ ਅਸੀਂ ਆਪਣਾ ਫਰਜ਼ ਨਿਭਾਈਏ। ਜੇ ਤੁਸੀਂ ਇਹਨੂੰ ਮਿਲ ਕੇ ਜਾਓਗੇ ਆ ਕੇ, ਇਹਨੂੰ ਹੌਸਲਾ ਹੋਊ ਕੋਈ ਮੇਰਾ ਆਪਣਾ ਆਇਆ, ਹਨਾ, ਤਾਂ ਬੱਚੀ ਨੂੰ ਆਉਣ ਵਾਲੇ ਜੀਵਨ 'ਚ ਥੋੜ੍ਹਾ ਜਿਉਣ ਦੇ ਵਿੱਚ ਆਸਾਨੀ ਹੋ ਜਾਊ, ਥੋੜ੍ਹੀ ਇਹਦੀ ਜ਼ਿੰਦਗੀ ਹੈ ਜਿਹੜੀ ਸੌਖਿਆਂ ਨਿਕਲ ਜਾਊਗੀ। ਬਾਕੀ ਤੁਹਾਡਾ ਮਨ ਜਿਵੇਂ ਵੀ, ਮਹਾਰਾਜ ਸੱਚੇ ਪਾਤਸ਼ਾਹ ਦੀ ਜੋ ਕਿਰਪਾ ਹੋਣੀ ਹੈ, ਹੋਣਾ ਤਾਂ ਉਵੇਂ ਹੀ ਆ, ਪਰ ਸਾਡਾ ਫਰਜ਼ ਆ ਅਸੀਂ ਆਪਣੀ ਇਸ ਧੀ ਨੂੰ ਆਪਣੀ ਧੀ ਵਾਂਗ ਇੱਕ ਚੰਗਾ ਇੱਥੇ ਮਾਣ ਸਤਿਕਾਰ ਭਰਿਆ ਜੀਵਨ ਦੇ ਸਕੀਏ। ਅਰਦਾਸ ਕਰਿਓ ਤੇ ਸਾਡੀ ਧੀ ਰਾਣੀ ਇੱਥੇ ਰਹਿ ਕੇ ਖੁਸ਼ ਹੋਵੇ, ਰਵੇ, ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ, ਇਹਦੇ ਲਈ ਵੀ ਅਰਦਾਸ ਬੇਨਤੀ। ਠੀਕ ਹੈ ਜੋਤੀ, ਤੈਨੂੰ ਰੱਖ ਲਈਏ ਅਸੀਂ ਇੱਥੇ, ਸਾਡੇ ਕੋਲ ਰਵੇਂਗੀ ਤੂੰ? ਪੱਕਾ ਪ੍ਰੋਮਿਸ? ਪ੍ਰੋਮਿਸ? ਠੀਕ। ਠੀਕ।